ਮਾਂਜੁਗ ਡਿਪ ਜਨਰਲ ਪੁਲਿਸ ਸ਼੍ਰੀ ਗੌਰਵ ਜਾਦਵ ਜੀ ਆਈ ਪੀਐਸ ਡੀਜੀਪੀ ਪੰਜਾਬ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗਰਦਾਸਪੁਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਸਾਰੇ ਗਰਦਾਸਪੁਰ ਪੁਲਿਸ ਵੱਲੋਂ ਸੋ ਡਿਸਟ੍ਰਿਕਟ ਗਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਨੌਰ ਰੇਲਵੇ ਵਿਚ ਬੀਐਸਐਫ ਦੇ ਨਾਲ ਸਾਂਝਾ ਸਟਿਪਰੇਸ਼ਨ ਕੀਤਾ ਸੀ ਔਰ ਸਾਂਝੇ ਸਟਿਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਮੇਜਰ ਸਿੰਘ ਐਸਐਚਓ ਕਲਾਨੌਰ ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਹੋਰ ਏਰੀਆਸ ਪ੍ਰੋਪਰ ਸਰਚ ਕੀਤੀ ਸੀ ਬਾਟਰ ਦੇ ਨਾਲ ਏਰੀਆ ਲੱਗਦਾ ਇਹ ਪ੍ਰੋਪਰ ਸਰਚ ਕੀਤਾ ਗਿਆ ਸੀ। ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬ੍ਰਾਂਧ ਹੋਇਆ ਸੀ। ਉਹ ਡਰੋਨ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ। ਜੋ ਦਰਾਂ ਨੇ ਸਰਚ ਜਿਹੜੇ ਹੈਗਾ ਇਹ ਦੋ ਜਿਹੜੀ ਹੈ ਇੱਕ ਪੈਕੇਟ ਬਰਾਮਦ ਹੋਇਆ ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰਨ ਬਰਾਮਦ ਹੋਏ ਸੀ ਸੋ ਇਹਦੇ ਸਬੰਧੀ ਐਨਡੀਪੀਐਸ ਤਹਿਤ ਮਕਰਮਾ ਅੰਦਰਚ ਕਰ ਲਿਆ ਗਿਆ 2385 ਐਫਆਰ ਨੰਬਰ 76 ਸੋ so, 10 11 12 에어크래프트 ਐਕਟ ਦੇ ਤਹਿਤ ਵੀ ਨਾਲ ਹੀ ਹੈਗਾ ਅ ਤਨਾਵਾ ਐਡ ਕੀਤੀ ਗਈਆਂ ਨੇ ਮੁਕਰਮੰਦ ਅਰਜ ਕਰਕੇ ਫਿਰ ਤਫਤੀਸ਼ ਚੱਲੀ ਹੈ ਸਰ ਮਤਲਬ ਕਿ ਕਿਹਦੇ ਵਾਸਤੇ ਆਈ ਹੈ ਇਹ ਫਰਦਰ ਦਸ ਨਿਵੈਸਟਿਗੇਟ ਕਰ ਰਹੇ ਹਾਂ ਅਸੀਂ ਫਦੇ ਪਾਰਟ ਇਨਵੈਸਟਿਗੇਸ਼ਨ ਹੈ ਲੇਕਿਨ ਇਹ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮੁਕਰਮੰਦ ਅਰਜ ਕੀਤਾ ਸੋ ਇਹ ਇਨਵੈਸਟਿਗੇਸ਼ਨ ਕਰਾਂਗੇ ਪ੍ਰੋਪਰ ਥਰੋਲੀ ਯਾਨੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅਗੇ ਚੈੱਕ ਕਰਾਂਗੇ ਅਨਲਿਸਿਸ ਕਰਾਂਗੇ ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜੈਨਾ ਫੋਨ ਅਨਲਿਸਿਸ ਕਰਕੇ ਚੈੱਕ ਕਰਾਂਗੇ ਸਰ ਕੋਈ ਵਿਅਕਤੀ ਦੇਖੇ ਨਹੀਂ ਕੋਈ ਸਾਰਾ ਨਹੀਂ ਨਹੀਂ ਇਨਹ ਨੂੰ ਕੋਈ ਵਿਅਕਤੀ ਰਿਪੋਰਟ ਨਹੀਂ ਹੋਇਆ ਅਨਨੋਨ ਦੇ ਖਿਲਾਫ ਮਕਰਾਵਾ ਦਰਜ ਕੀਤਾ ਔਰ ਇਸ ਏਰੀਆ ਉਹ ਏਰੀਆ ਦੇ ਅਸੀਂ ਡੰਪਿੰਗ ਨੰਮ ਚਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਂ ਹੀ ਆ ਜਾਂ ਕੋਈ ਟਿੱਕਲ ਵਾਇਕ ਹੋਏ ਤੇ ਬਾਅਦ ਚ ਬਾਟ ਰਮੈਸਿਕੇਸ਼ਨ ਸਰ ਕਿਹ ਕਿਹਦੇ ਦੀ ਜੀ ਜਿਹੜੇ ਕੀਤਾ ਜਿਹੜੀ ਕਿਤੇ ਕੀਤੇ ਇਹ ਰਗਵਾਨ ਪਿੰਡ ਦੇ ਖੇਤ ਨੇ ਐ ਇੰਟਰਡਿਊਸਿੰਗ ਹੈਗਾ ਜਿਹਦਾ ਨਾਲ ਫਾਰਮਰ ਹੈ ਉਹਨਾਂ ਕਿਤੇਵਜੇ ਮਿਲੀ ਉਹ ਨਸ਼ੇ ਦੇ ਖਿਲਾਫ ਦੀ ਲੋਕਾਂ ਨੂੰ ਯੂਨੀਵਰਸਿਟੀ ਤੋਂ ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਬਲਾਉ ਸਕਦਾ ਜੇ ਆਪਣੀ ਪਰਸਨਲ ਰਿਸਪੋਨਸਿਬਿਲਟੀ ਸਮਝ ਕੇ ਇਸ ਨਸ਼ੇ ਦੇ ਕੋਡ ਨੂੰ ਜਦੋਂ ਚਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੁਮਾੜਾ ਬੰਦਾ ਬਾਹਰੋਂ ਆਉਂਦਾ ਹੈ ਜਾਂ ਕੋਈ ਸ਼ਬਗਲ ਕਰਦਾ ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਤਲਾਹ ਦਿਓ ਔਰ ਆਪਣੀ ਜਮਹੂਰੀ ਸਮਝਦੇ ਹੋਏ ਆਪਣਾ ਇਸ ਚੀਜ਼ ਨੂੰ ਸੱਚੀ ਸੱਚੀ ਰਿਪੋਰਟ ਦੇਵੋ ਤਾਂ ਨਾ ਅਧਿਕਾਰ ਵੀ ਹੋ ਸਕਦਾ। ਚਾਕੇ ਇਹ ਡਰੋਨ ਆ ਇਹ ਕਿੱਥੇ ਜਾਏਗਾ ਉਹਦੀ ਜਾਂਚ ਵਾਸਤੇ ਇਹ ਡਰੋਨ ਜਿਹੜਾ ਹੈਗਾ ਇਹ ਫਰੈਂਜਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਐਫਐਸਐਲ ਅ ਕਿਸਨ ਚੰਡੀਗੜ੍ਹ ਜਿਹੜੀ ਹੈਗੀ ਇਹਨੂੰ ਭੇਜਾਂਗੇ ਸੋ ਤੋਂ ਫਰਦਰ ਉਹਦੀ ਰਿਪੋਰਟ ਅੱਜ ਦੇਖੀ ਜਾਏਗੀ ਇਹ ਪਾਕਿਸਤਾਨੀ ਡਰੌਨ ਡਰੌ ਪਾਕਿਸਤਾਨੀ ਡਰੌਨ ਇਸ ਵਾਰੀ ਕੁਝ ਨਹੀਂ ਕਹਿ ਸਕਦੇ ਜੇ ਐਫਐਸਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਉਹਦੀ ਰਿਪੋਰਟ ਵੀ ਉਹ ਮਾਰਕਾ ਵਗੈਰਾ ਉਹੀ ਉੱਥੇ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਹ ਚੀਜ਼ ਨੂੰ ਐਫਐਸਐਲ ਪੋਰਟ ਹੀ ਚਾਹ ਜਿਹੜੀ ਹੈਗੀ ਅਫਸਰਸ ਦੀ ਟੀਮ ਹੀ ਕਹਿ ਸਕਦਾ